ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਮਾਰਨਿੰਗ ਟਾਈਮ ਹੈਗਾ ਹੈ ਜੀ ਤੇ ਟਾਈਮ ਹੋ ਗਿਆ ਹੈ ਦਸ ਵੱਜ ਗਏ ਨੇ ਤੇ ਡਾਕਟਰ ਸਾਹਿਬ ਵੀ ਕਲੀਨਿਕ ਚਲੇ ਗਏ ਸੀ ਬ੍ਰੇਕਫਾਸਟ ਵਗੈਰਾ ਕਰਕੇ ਤੇ ਮੈਂ ਬਲੌਗ ਉਹਨਾਂ ਦੇ ਜਾਣ ਤੋਂ ਬਾਅਦ ਸਟਾਰਟ ਕਰ ਰਹੀ ਹਾਂ। ਅੱਜ ਸਵੇਰ ਦੀ ਉਹ ਬਾਰਿਸ਼ ਵੀ ਹੋ ਰਹੀ ਹੈ, ਮੌਸਮ ਵੀ ਕਾਫੀ ਠੰਡਾ ਠੰਡਾ ਬਣਿਆ ਹੋਇਆ, ਪਰ ਅੰਦਰ ਕਮਰਿਆਂ ਵਿੱਚ ਤਾਂ ਬੜੀ ਗਰਮੀ ਲੱਗ ਰਹੀ ਹੈ ਕਿਉਂਕਿ ਬਾਹਰ ਨਾ ਹਵਾ ਨਹੀਂ ਚੱਲਦੀ ਪਈ, ਇਸ ਕਰਕੇ ਅੰਦਰ ਥੋੜ੍ਹਾ ਜਿਹਾ ਹੈਗਾ ਮੌਸਮ ਗਰਮ ਹੀ, ਬਾਹਰ ਬਰਸਾਤ। ਅਤੇ ਬਾਕੀ ਅੱਜ ਅਸੀਂ ਜਾਣ ਦੀ ਤਿਆਰੀ ਕਰ ਰਹੇ ਹਾਂ ਜੀ ਪਿੰਡ, ਅਤੇ ਪਿੰਡ ਜਾਵਾਂਗੇ ਅੱਜ ਅਸੀਂ। ਮੈਂ ਕਿਹਾ ਚਲੋ ਹੁਣੀ ਮੈਂ ਕਰਾਂ ਤਿਆਰੀ ਫਿਰ। ਚਲੋ ਮੈਂ ਕਰਦੀ ਹਾਂ ਪਿੰਡ ਜਾਣ ਦੀ ਤਿਆਰੀ। ਅਤੇ ਇੱਕ ਅਸੀਂ ਪਿੰਡ ਲੈ ਕੇ ਜਾਣਾ ਹੈ ਡਾਕਟਰ ਸਾਹਿਬ ਦੇ ਨਾ ਛੋਟੇ ਬ੍ਰਦਰ ਦੀ ਬੈਕ ਦੀ ਪੇਨ ਹੈਗੀ ਹੈ, ਉਹਨਾਂ ਦੇ ਨਾ ਸਰਵਾਈਕਲ ਵਿੱਚ ਵੀ ਬਹੁਤ ਜ਼ਿਆਦਾ ਪੇਨ ਹੈ ਅਤੇ ਉਹਨਾਂ ਦਾ ਟਰੀਟਮੈਂਟ ਵੀ ਚੱਲ ਰਿਹਾ ਹੈ। ਅਤੇ ਅਸੀਂ ਇੱਕ ਡਾਕਟਰ ਸਾਹਿਬ ਦੇ ਕੋਲ, ਸਾਡੇ ਕੋਲ ਇੱਥੇ ਮੈਟਰਸ ਪਿਆ ਇੱਕ ਹੋਟ, ਜਿਹੜਾ ਗਰਮ ਹੋ ਜਾਂਦਾ ਹੁੰਦਾ ਹੈ ਇਲੈਕਟ੍ਰਿਕ, ਅਤੇ ਅਸੀਂ ਉਹ ਲੈ ਕੇ ਜਾਵਾਂਗੇ ਅੱਜ ਪਿੰਡ ਨੂੰ। ਕੱਢ ਕੇ ਰੱਖ ਲਿਆ ਸੀਗਾ, ਪਹਿਲਾਂ ਅਸੀਂ ਬੈੱਡ ਦੇ ਪਿੱਛੇ ਲਗਾਇਆ ਹੋਇਆ ਸੀ ਅਤੇ ਹੁਣ ਅਸੀਂ ਕੱਢ ਕੇ ਰੱਖਿਆ, ਲੈ ਕੇ ਜਾਵਾਂਗੇ ਪਿੰਡ। ਹਾਂ ਦੇਖੋ, ਇਹ ਇਲੈਕਟ੍ਰਿਕ ਹੈਗਾ ਅਤੇ ਗਰਮ ਹੋ ਜਾਂਦਾ ਹੈ। ਇਹ ਲੈ ਕੇ ਜਾਵਾਂਗੇ ਅਸੀਂ ਪਿੰਡ। ਲਓ ਜੀ, ਪਿੰਡ ਲਈ ਅਸੀਂ ਹੁਣ ਚੱਲ ਪਏ ਹਾਂ। ਲਓ ਜੀ, ਅਸੀਂ ਇੱਧਰ ਸਾਰੇ ਮੇਰੇ ਡਾਕਟਰ ਸਾਹਿਬ ਦੇ ਨਾ ਛੋਟੇ ਬ੍ਰਦਰ ਦੇ ਘਰ ਬੈਠੇ ਹਾਂ। ਸਾਡੇ ਭੂਆ ਜੀ ਲੁਧਿਆਣੇ ਤੋਂ ਆਏ ਹੋਏ ਨੇ, ਉਹਨਾਂ ਦੀਆਂ ਪੋਤੀਆਂ, ਉਹਨਾਂ ਦੀ ਵੱਡੀ ਨੂੰਹ ਅਤੇ ਛੋਟਾ ਬੇਟਾ ਆਇਆ ਹੋਇਆ। ਅਤੇ ਘਰ ਵਿੱਚ ਨਾ ਬੜੀ ਹੀ ਰੌਣਕ ਲੱਗੀ ਹੋਈ ਹੈ, ਬਹੁਤ ਹੀ ਖੁਸ਼ੀ ਜਿਹੀ ਹੋ ਰਹੀ ਹੈ ਕਿਉਂਕਿ ਬੜੇ ਟਾਈਮ ਬਾਅਦ ਅਸੀਂ ਇੱਦਾਂ ਭੂਆ ਜੀ ਦੇ ਨਾਲ ਬੈਠੇ ਸੀ ਔਰ ਭੂਆ ਜੀ ਵੀ ਬਹੁਤ ਜ਼ਿਆਦਾ ਖੁਸ਼ ਹੋ ਰਹੇ ਨੇ, ਪੇਕੇ ਘਰ ਆਪਣੇ ਭਤੀਜਿਆਂ ਦੇ ਘਰ ਬੈਠੇ ਆ।
ਫਿਰ ਜੁਗਨੂ ਵੀ ਆਇਆ। ਹੇ ਜੁਗਨੂ,
ਅਸੀਂ ਕਿਹੜਾ ਫਰਕ ਰੱਖਿਆ ਸੀ ਸਾਡੇ ਵੱਲ ਆਉਣਗੇ ਤਾਂ ਹੀ ਮਿਲਾਂਗੇ ਭੂਆ ਜੀ ਨੂੰ। ਜਦੋਂ ਅਸੀਂ ਉੱਧਰ ਨੂੰ ਚਲੇ ਜਾਂਦੇ ਸੀ, ਭੱਜ ਲੈਂਦੇ ਸੀ ਬਾਈਕਾਂ ਵੱਲ।
ਸਭ ਤੋਂ ਇਹ ਨਿਕਲਿਆ ਨਹੀਂ ਜਾਂਦਾ ਜੀ, ਤਾਂ ਉਹਦੇ
ਕਹਿੰਦੇ ਸੱਸ ਨੂੰ ਨਹੀਂ ਲੱਗਦੀਆਂ ਹੈਗੀਆਂ। ਹੋਰ ਆਪਾਂ ਕੀ ਲੱਗਦੇ? ਮੈਂ ਕਿਹਾ ਸਹੇਲੀਆਂ ਅਸੀਂ ਤਾਂ। ਬਸ ਆਈ ਨਹੀਂ ਲੱਗਦੀਆਂ ਸਹੇਲੀਆਂ। ਪੀ ਲਓ, ਸਹੇਲੀਆਂ ਨੂੰ ਰਹਿੰਦੇ ਆ, ਸੱਚੀ ਗੱਲ ਹੈ।
ਹਵਾ ਚਾਹੀਦੀ ਹੈ।
ਥੋੜੇ ਪੀ ਲਓ।
ਆਏ ਤੁਸੀਂ ਵੀ।
ਇਹ ਬਾਹਰ
ਇਹਨਾਂ ਨੂੰ ਮੈਂ ਆਏ ਇਹਨਾਂ ਨੂੰ ਮੈਂ ਆਏ ਵੀ ਕਹਿ ਦਿੰਦੀ ਵੀ ਹਜੇ ਤੁਸੀਂ ਲੈ ਕੇ ਚਿੱਤਰ
ਰੱਬ ਨੇ ਮੌਕਾ ਨਹੀਂ ਦਿੱਤਾ।
ਸੁਣਦੇ ਨਹੀਂ।
ਸਵਾਦ ਹੈ ਨਹੀਂ, ਬਹੁਤ ਵਧੀਆ ਹੈ।
ਆਸਦੀ ਆ ਇੱਥੇ ਲੈ ਕੇ।
ਕਾਲੀ ਕਾਲੀ ਵੀ ਆਈ ਹੈ ਸਾਡੀ। ਹੇ ਕੈਰੀ।
ਭੂਆ ਕੋਲ ਬੈਠੋ ਇੱਥੇ। ਆਪਾਂ ਮੈਂ ਕਦੇ ਪੁੱਛ ਲੈਣ ਮੈਂ
ਭੂਆ ਕੋਲ ਹੀ ਰਹਿੰਦੇ ਆ।
ਇੱਧਰ ਆਓ ਤੁਸੀਂ। ਉਹ ਡਿਊਟੀ ਕਰਦੀ ਹੈ, ਚੱਲ ਠੀਕ ਆ, ਉਹਦੇ ਵਿੱਚ ਬਾਹਲੀ ਨੇ ਮੈਂ ਕਦੇ
ਕੋਈ ਗੱਲ ਨੀ, ਪੋਤ ਨੂੰ ਭਤੀਜ ਨੂੰ ਹਾਂ ਤਾਂ ਬੈਠਣਾ ਪਹਿਲਾਂ।
ਕਹਿੰਦੇ ਤਾਂ ਹੁਣ ਸਾਰੇ
ਭਤੀਜ ਨੂੰ ਹਾਂ ਕੋਲੇ ਬੈਠਣ ਨੂੰ। ਤੁਸੀਂ ਨੋਹਾ ਹੋ, ਭਤੀਜ ਨੂੰ ਆ।
ਵਿਚਾਲੇ ਸਾਡੇ ਕੋਲ।
ਮੈਂ ਇੱਧਰ ਆਉਂਦੀ।
ਜੈਨ ਭੂਆ ਵੀ ਆਈ ਸੀਗੀ ਇੱਕ ਦਿਨ, ਉਹ ਵੀ ਬਾਤ ਬਹਿ ਬਹਿ ਨਾਲ।
ਹਮ। ਇੱਕ ਤਾਂ ਖਿੱਚਦੀਆਂ ਖਿੱਚਦੀਆਂ ਫੋਟੋ।
ਅੰਨਿਆ ਵਾਲੀ
ਆ ਫੋਟੋ ਖਰਾਬ ਹੋ ਜੂ।
ਭੂਆ ਤੂੰ ਪਹਿਲਾਂ ਹੀ ਸੋਹਣੀ ਆ।
ਹੈਂ।
ਏਦਾਂ ਨਹੀਂ
ਭਾਈ ਤੁਸੀਂ ਮਿਸ ਕਰਨਾ।
ਭੂਆ ਜੀ ਇੱਧਰ ਨੂੰ ਪਹਿਲਾਂ ਹੀ ਸੋਹਣੀ ਆ।
ਹੁਣ ਪਾਣੀ ਦਿੱਤਾ
ਓਹੋ।
ਤਾਰਾਂ ਤੂਰਾਂ ਹੀ ਹਿਲ ਜਾਂਦੀ।
ਗਰਮੀ ਗਰਮੀ।
ਤਾਂ ਮੈਨੂੰ ਵੀ ਪਾਣੀ ਠੰਡਾ ਦੇ ਦੋ।
ਤਾਂ ਦੇ ਦਿਓ ਪਾਣੀ।
ਮੈਂ ਆ ਭੂਆ ਗਿਆ, ਮੈਂ ਕਿਹਾ ਵੀ ਇਹ ਨੌ ਸੱਸ ਤਾਂ ਲੱਗਦੀ ਨਹੀਂ।
ਹਾਂ।
ਨੌ ਸੱਸ।
ਨਹੀਂ ਆ।
ਉਹ ਇਹਨੇ ਹਜੇ ਤੱਕ ਢਾਈ ਨਹੀਂ ਹੈਗੀ।
ਆ ਢਾਉਣ ਨੂੰ ਕਿੰਨੀ ਕੁ ਵੱਡੀ ਗੱਲ ਲੱਗਦੀ ਹੈ।
ਹੁਣ ਅਸੀਂ ਜਾ ਰਹੇ ਹਾਂ ਜੀ ਮੋਟਰ ਤੇ। ਸਾਡੀ ਮੋਟਰ ਤੇ ਅਸੀਂ ਪਹੁੰਚ ਗਏ। ਭੂਆ ਜੀ ਦੀਆਂ ਪੋਤੀਆਂ ਕਹਿੰਦੀਆਂ ਅਸੀਂ ਮੋਟਰ ਤੇ ਜਾ ਕੇ ਆਉਣਾ ਏ। ਬਰਸਾਤ ਦੇ ਦਿਨ ਚੱਲ ਰਹੇ ਨੇ, ਦੇਖੋ ਕਿੱਡਾ ਕਿੱਡਾ ਘਾਹ ਹੋਇਆ ਪਿਆ। ਇਹ ਜਿੱਥੇ ਖੜੇ ਨੇ ਨਾ, ਇੱਥੇ ਸਾਡਾ ਪੁਰਾਣਾ ਖੂਹ ਹੈ। ਪਹਿਲਾਂ ਇੱਥੇ ਖੂਹ ਦੇ ਵਿੱਚ ਮੋਟਰ ਲੱਗੀ ਹੁੰਦੀ ਸੀ। ਦੇਖੋ ਸਾਰੇ ਪਾਸੇ ਕਿੰਨਾ ਘਾਹ ਹੋਇਆ ਪਿਆ ਏ। ਇਹਨੂੰ ਵੀ ਪਲਾਸਟਰ ਕਰਨ ਵਾਲਾ ਇਹ ਮੋਟਰ ਤੇ ਜਿਹੜਾ ਸਾਡਾ ਕੋਠਾ ਏ। ਇਹ ਸਾਡਾ ਪੁਰਾਣਾ ਬਰਗਦ ਬਹੁਤ ਪੁਰਾਣਾ ਹੋ ਗਿਆ ਹੈ ਹੁਣ ਇਹ। ਨਾਲ ਹੀ ਸਾਡਾ ਪਿੱਪਲ ਦਾ ਦਰਖਤ ਹੈਗਾ ਏ। ਆਹ ਵਾਲਾ ਪਿੱਛੇ ਪਿੱਪਲ ਆ ਸਾਡਾ ਇਹ। ਇੱਥੇ ਅਸੀਂ ਇੱਕ ਵਾਰ ਤੀਆਂ ਮਨਾਈਆਂ ਸੀ।
ਫੜ ਕੇ
ਮੈਨੂੰ ਯਾਦ ਆ।
ਕਿੰਨੀ ਸੋਹਣੀ ਆ ਰਹੀ ਹੈ ਪਿੱਛੇ ਦੇਖਿਆ।
ਲਾ ਕੇ।
ਹਾਂ, ਇਹ ਕਿੰਨੀ ਉਹ ਵਾਈਡ ਵਿਊ ਚ ਕੀਤੀ ਨਾ।
ਇਹ ਤਾਂ ਬਿਲਕੁਲ ਨਾਲ ਹੀ ਲੱਗ ਗਈ।
White. Hi guys, hi guys, hello guys.
ਨਹੀਂ ਤਾਂ ਕਿੰਨੀਆਂ
ਇਹ ਬਣਾਉਂਦੀਆਂ ਨੇ ਵਲੌਗ ਇਹ ਵੀ ਆਹ। ਅੱਛਾ, ਪਾਉਂਦੀ ਨਹੀਂ ਪਰ ਉਦਾਂ ਬਣਾਈ ਜਾਂਦੇ ਨੇ। Hello guys.
ਚਲੋ।
ਕਿਹਨਾਂ ਦੀ ਬਣਾਉਣੀ ਆ?
ਆ ਕੀ ਕਰ ਰਿਹਾ ਵਾ? ਆ ਕੀ ਕਰ ਰਿਹਾ ਵਾ?
ਬੋਲਾ ਬੋਲਾ ਬੋਲਾ।
Guys, subscribe.
ਆ ਦੇਖੀ ਚੱਲਦਾ।
ਹਾਂਜੀ।
ਦੀਦੀ, ਇਹਦੇ ਪਾਇਓ ਕਿਵੇਂ ਪਾਣਾ?
ਇੱਧਰ ਅਸੀਂ ਤੁਰੇ ਆਉਨੇ ਆ, ਸਾਡੀ ਬਣਾਉਂਦੇ ਹੀ ਨਹੀਂ।
ਪਹਿਲਾਂ ਵਿਚਾਰੀ ਸਰ ਗਈ, ਗੇੜਾ ਕੱਢ ਗਈ।
ਇਹ ਹੈ ਜੁਗਨੂ।
ਬਸ ਇਹ ਹਮਾਰਾ ਦਿਲ ਨਹੀਂ ਹੈ।
ਆਜੋ ਆਜੋ ਆਜੋ।
ਹਾਂਜੀ, ਸ਼ਾਮ ਦਾ ਟਾਈਮ ਹੈਗਾ ਹੈ ਤੇ ਹੁਣ ਅਸੀਂ ਜਾ ਰਹੇ ਹਾਂ ਜੀ ਮੇਰੇ ਪਿੰਡ ਨੂੰ, ਯਾਨੀ ਕਿ ਮੇਰੇ ਪੇਕੇ ਪਿੰਡ ਜਾ ਰਹੇ ਹਾਂ। ਤੇ ਉੱਥੇ ਮੈਂ ਕੋਈ ਵੀਡੀਓ ਨਹੀਂ ਬਣਾਉਣੀ ਹੈਗੀ, ਇਸ ਕਰਕੇ ਮੈਂ ਵਲੌਗ ਦਾ ਇੱਥੇ ਹੀ ਐਂਡ ਕਰਦੇ ਹਾਂ ਜੀ। ਪਰਮਾਤਮਾ ਸਾਰਿਆਂ ਨੂੰ ਹੱਸਦੇ ਵਸਦੇ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ।